ਇਹ ਹੈ ਪਿੰਡ ਮੋਹੀ ਕਲਾਂ ਦੀ ਮਹਿਲਾ ਸਰਪੰਚ ਬੀਬੀ ਰਣਵੀਰ ਕੌਰ, ਜਿਸ ਨੂੰ ਪਿੰਡ ਦੇ ਲੋਕਾਂ ਦੇ ਵੱਲੋਂ ਸਰਬਸੰਮਤੀ ਦੇ ਨਾਲ ਸਰਪੰਚ ਚੁਣਿਆ ਗਿਆ ਸੀ ਅੱਜ ਤੋਂ 5 ਸਾਲ ਪਹਿਲਾਂ। ਪਰ ਇਸ ਬੀਬੀ ਨੇ ਉਹ ਕੰਮ ਕਰ ਦਿਖਾਇਆ ਜੋ ਕਿ ਅੱਜ ਤੱਕ ਮਰਦ ਸਰਪੰਚ ਵੀ ਆਪਣੇ ਪਿੰਡਾਂ ਦੇ ਵਿੱਚ ਨਹੀਂ ਕਰ ਸਕੇ। ਇਸ ਬੀਬੀ ਨੇ ਪਿੰਡ ਦੇ ਵਿੱਚ ਕੰਮ ਵਾਲੇ ਤਾਂ ਵੱਟ ਹੀ ਕੱਢ ਦਿੱਤੇ ਨੇ। ਜੇਕਰ ਕੰਮਾਂ ਦੀ ਲਿਸਟ ਗਿਣਾਉਣ ਲੱਗੀਏ ਤਾਂ ਬਾਹਲੀ ਲੰਬੀ ਹੈ। ਕੀ ਲਾਈਟਾਂ, ਕੀ ਸੀਵਰੇਜ ਸਿਸਟਮ ਤੇ ਪਿੰਡ ਦੇ ਵਿੱਚ ਓਪਨ ਜਿੰਮਾਂ ਤਾਂ ਆਮ ਹੀ ਨੇ, ਬੀਬੀਆਂ ਤੱਕ ਜਿੰਮ ਲਾਉਣ ਆਉਂਦੀਆਂ ਨੇ। ਪਿੰਡ ਦੀ ਉਹ ਕਾਇਆਕਲਪ ਕੀਤੀ ਹੈ ਕਿ ਜੋ ਹੁਣ ਤੱਕ ਆਜ਼ਾਦੀ ਤੋਂ ਬਾਅਦ ਕੋਈ ਵੀ ਸਰਪੰਚ ਨਹੀਂ ਕਰ ਸਕਿਆ। ਇਹ ਮੈਂ ਨਹੀਂ, ਇਹ ਪਿੰਡ ਦੇ ਲੋਕ ਕਹਿੰਦੇ ਨੇ। ਅੱਜ ਅਸੀਂ ਪਿੰਡਾਂ ਦੇ ਵਿੱਚ ਪਹੁੰਚੇ ਹਾਂ, ਉਹਨਾਂ ਪਿੰਡਾਂ ਦੇ ਅਸੀਂ ਜਾ ਕੇ ਉਹਨਾਂ ਸਰਪੰਚਾਂ ਦੇ ਨਾਲ ਤੁਹਾਡੀ ਮੁਲਾਕਾਤ ਕਰਾ ਰਹੇ ਹਾਂ ਜਿਨ੍ਹਾਂ ਨੇ ਆਪਣੀ ਮਿਹਨਤ ਸਦਕਾ ਪਿੰਡਾਂ ਦਾ ਕਾਇਆਕਲਪ ਕੀਤਾ ਹੈ। ਤਾਂ ਅੱਜ ਅਸੀਂ ਪਟਿਆਲਾ ਜ਼ਿਲ੍ਹੇ ਦੇ ਪਿੰਡ ਮੋਹੀ ਕਲਾਂ ਦੇ ਵਿੱਚ ਪਹੁੰਚੇ ਹਾਂ, ਜਿੱਥੋਂ ਦੀ ਮਹਿਲਾ ਸਰਪੰਚ ਰਣਵੀਰ ਕੌਰ, ਉਹਨਾਂ ਦੇ ਪਤੀ ਬਲਵੀਰ ਸਿੰਘ ਉਹਨਾਂ ਦੇ ਵੱਲੋਂ ਜਿਹੜਾ ਹੈ ਇਹ ਸਹਿਯੋਗ ਦੇ ਨਾਲ, ਉਹਨਾਂ ਦੇ ਆਪਣੇ ਪਤੀ ਦੇ ਸਹਿਯੋਗ ਦੇ ਨਾਲ ਜਿਹੜਾ ਹੈ ਉਹ ਪਿੰਡ ਦੀ ਕਾਇਆਕਲਪ ਕੀਤੀ ਹੈ। ਪਿੰਡ ਦੇ ਵਿੱਚ ਬਹੁਤ ਸਾਰੇ ਪ੍ਰੋਜੈਕਟ ਜਿਹੜੇ ਆ ਆਪਣੇ ਕਾਰਜਕਾਲ ਦੇ ਸਮੇਂ ਦੇ ਦੌਰਾਨ ਲਿਆਂਦੇ ਨੇ ਤੇ ਉਹਨਾਂ ਦੇ ਨਾਲ ਤੁਹਾਡੀ ਗੱਲਬਾਤ ਕਰਾਵਾਂਗੇ, ਮੁਲਾਕਾਤ ਕਰਾਵਾਂਗੇ। ਤਾਂ ਪਹਿਲਾਂ ਭੈਣ ਜੀ ਹੋਣੀ ਨੇ। ਭੈਣ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਤਾਂ ਸਰਪੰਚੀ ਤੁਹਾਡੀ ਜਿਹੜੀ 5 ਸਾਲ ਲੰਘੇ ਨੇ ਬੀਤੇ, 5 ਸਾਲ ਦੇ ਵਿੱਚ ਕਿਹੜੇ-ਕਿਹੜੇ ਪ੍ਰੋਜੈਕਟ ਜਿਹੜੇ ਆ ਤੁਸੀਂ ਆਪਣੇ ਪਿੰਡ ਦੇ ਲਈ ਲਿਆਂਦੇ? ਅਸੀਂ ਦੇਖ ਰਹੇ ਹਾਂ ਵੈਸੇ ਤਾਂ, ਪਰ ਤੁਸੀਂ ਇੱਕ ਵਾਰ ਦਰਸ਼ਕਾਂ ਨੂੰ ਜ਼ਰੂਰ ਦੱਸ ਦਿਓ।
ਦੇਖੋ ਜੀ, 2019 ਵਿੱਚ ਸਾਨੂੰ ਸਹਿਮਤੀ ਨਾਲ ਸਰਪੰਚ ਚੁਣਿਆ ਗਿਆ ਸੀਗਾ ਤੇ ਸਾਡੀ ਕੋਸ਼ਿਸ਼ ਇਹ ਸੀਗੀ ਕਿ ਕੁਝ ਵਿਲੱਖਣ, ਕੁਝ ਅਲੱਗ ਤਰ੍ਹਾਂ ਦਾ ਅਸੀਂ ਪਿੰਡਾਂ 'ਚ ਕੰਮ ਕਰੀਏ, ਕਿਉਂਕਿ ਆਪਣੀ ਲਾਈਫ ਟਾਈਮ 'ਚ ਅਸੀਂ ਇਹ ਦੇਖਿਆ ਕਿ ਪਿੰਡਾਂ ਵਿੱਚ ਜ਼ਿਆਦਾਤਰ ਜਿਹੜਾ ਫੋਕਸ ਕੀਤਾ ਜਾਂਦਾ ਹੈ ਗਲੀਆਂ ਤੇ ਨਾਲੀਆਂ ਤੇ, ਇਸ ਤੋਂ ਇਲਾਵਾ ਨਹੀਂ, ਮਤਲਬ ਸਾਰੀ ਸਰਪੰਚੀ 5 ਸਾਲ ਦੀ ਘੁੰਮ ਕੇ ਰਹਿ ਜਾਂਦੀ ਹੈ ਗਲੀਆਂ ਨਾਲੀਆਂ ਵਿੱਚ। ਲੇਕਿਨ ਸਾਡੀ ਕੋਸ਼ਿਸ਼ ਸੀ ਕਿ ਅਸੀਂ ਕੁਝ ਅਲੱਗ ਤੋਂ ਕਰੀਏ, ਇਸ ਤਰ੍ਹਾਂ ਦਾ ਕਰੀਏ ਕਿ ਤਾਂ ਕਿ ਜਿਹੜੀਆਂ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਹੈ ਉਹ ਵੀ ਯਾਦ ਰੱਖਣ ਔਰ ਦੇਖਣ ਔਰ ਇਸ ਤੋਂ ਕੁਝ ਸਿੱਖਣ। ਔਰ ਕਿਉਂਕਿ ਅੱਜ ਅਸੀਂ ਜੇ ਸਰਪੰਚ ਹੈ ਤਾਂ ਕੱਲ੍ਹ ਨੂੰ ਸਾਡੀ ਆਉਣ ਵਾਲੀਆਂ ਪੀੜ੍ਹੀਆਂ ਵਿੱਚ ਕੋਈ ਸਰਪੰਚ ਬਣੇਗਾ, ਕੋਈ ਪੰਚ ਬਣੇਗਾ, ਕੋਈ ਨੰਬਰਦਾਰ ਬਣੇਗਾ ਔਰ ਇਹ ਸਾਡੇ ਤੋਂ ਹੀ ਸਿੱਖਣਗੇ। ਇਸ ਕਰਕੇ ਅਸੀਂ ਕੋਸ਼ਿਸ਼ ਕੀਤੀ ਹੈ ਕਿ ਦੇਖੋ, ਖੂਬਸੂਰਤੀ ਇੱਕ ਸਭ ਤੋਂ ਵੱਡੀ ਚੀਜ਼ ਹੈ ਜਿਹੜੀ ਜਦੋਂ ਵੀ ਕੋਈ ਪਿੰਡ 'ਚ ਆਉਂਦਾ ਆ ਤਾਂ ਖੂਬਸੂਰਤੀ ਜਿਹੜੀ ਹੈ ਉਹ ਦੇਖਣ 'ਚ ਆਪਣੇ ਆਪ ਵਿੱਚ ਬਹੁਤ ਅੱਛੀ ਲੱਗਦੀ ਹੈ, ਹੈ ਨਾ? ਹੁਣ ਤੁਸੀਂ ਆਏ ਹੋ, ਖੂਬਸੂਰਤੀ ਦੇਖ ਕੇ ਹੀ ਤੁਸੀਂ ਆਏ ਹੋ ਕਿ ਪਿੰਡ ਖੂਬਸੂਰਤ ਬਣਿਆ ਹੋਇਆ। ਤਾਂ ਸਾਡਾ ਫੋਕਸ ਸੀਗਾ ਕਿ ਅਸੀਂ ਇੱਕ ਮਾਹੌਲ ਇੱਦਾਂ ਦਾ ਪੈਦਾ ਕਰੀਏ ਕਿ ਸਾਡੇ ਜਿਹੜੇ ਪਿੰਡ ਦੇ ਬਜ਼ੁਰਗ ਨੇ ਉਹ ਘੁੰਮਣ ਸ਼ਾਮ ਨੂੰ ਤੇ ਉਹਨਾਂ ਦਾ ਜਿਹੜਾ ਕਹਿੰਦੇ ਨਾ ਬਿਮਾਰੀ ਦਾ ਤੋੜ ਜਿਹੜਾ ਆ ਸੈਰ ਕਰਨਾ ਹੀ ਹੋ ਜਾਵੇ, ਦੂਰ ਹੋ ਜਾਏ। ਔਰ ਅਸੀਂ ਪਾਰਕਾਂ ਦੇਖੋ, ਤੁਹਾਡੇ ਸਾਹਮਣੇ ਅਸੀਂ ਪਾਰਕਾਂ ਬਣਾਈਆਂ ਹੋਈਆਂ। ਤਕਰੀਬਨ ਸਾਡੀ ਹਰ ਜਗ੍ਹਾ ਤੇ ਪਾਰਕ ਹੈ, ਚਾਹੇ ਉਹ ਸ਼ਮਸ਼ਾਨ ਘਾਟ ਹੋਏ, ਸਾਡਾ ਪੈਲੇਸ ਹੋਏ, ਸਕੂਲ ਹੋਏ, ਚਾਹੇ ਸਾਡਾ ਲੇਡੀਜ਼ ਦਾ ਸੈਂਟਰ ਹੋਏ, ਅਸੀਂ ਹਰ ਜਗ੍ਹਾ ਤੇ ਅਸੀਂ ਪਾਰਕ ਬਣਾਈ ਹੋਈ ਹੈ। ਔਰ ਸਪੈਸ਼ਲੀ ਜਿਹੜੀਆਂ ਸਾਡੀਆਂ ਦੋ ਪਾਰਕ ਨੇ, ਸ਼ਹੀਦ ਭਗਤ ਸਿੰਘ ਪਾਰਕ ਔਰ ਦੇ ਸ਼ਹੀਦ ਊਧਮ ਸਿੰਘ ਪਾਰਕ, ਉਹ ਅਸੀਂ ਮੇਨ ਪਾਰਕ ਬਣਾਈਆਂ ਨੇ, ਜਿੱਥੇ ਸ਼ਾਮ ਨੂੰ ਆ ਕੇ ਸਾਡੇ ਬਜ਼ੁਰਗ, ਸਾਡੇ ਬੱਚੇ ਖੇਡਦੇ ਆ, ਸੈਰ ਕਰਦੇ ਆ। ਔਰ ਇਸ ਤੋਂ ਇਲਾਵਾ ਜਿਹੜੇ ਪੌਂਡ ਨੇ, ਛੱਪੜ ਨੇ ਜਿਹੜੇ, ਉਹਨਾਂ 'ਚ ਬਹੁਤ ਗੰਦਗੀ ਹੁੰਦੀ ਹੈ, ਕਿਉਂਕਿ ਪਿੰਡਾਂ ਦਾ ਜਿਹੜਾ ਕਹਿੰਦੇ ਨਾ ਸ਼ੁਰੂਆਤ ਤੋਂ ਪਿੰਡ 'ਚ ਕੋਈ ਐਂਟਰ ਹੁੰਦਾ ਤਾਂ ਉਹ ਛੱਪੜਾਂ ਦੀ ਗੰਦਗੀ, ਰੋੜੀਆਂ ਤੋਂ ਹੀ ਪਤਾ ਲੱਗਦਾ ਜੀ ਉਹ ਪਿੰਡ ਹੈ। ਲੇਕਿਨ ਅਸੀਂ ਇਸ ਨੂੰ ਚੇਂਜ ਕਰਨ ਦੀ ਕੋਸ਼ਿਸ਼ ਕੀਤੀ। ਤੁਸੀਂ ਕਿਤੇ ਵੀ ਆਲੇ ਦੁਆਲੇ ਪਿੰਡ 'ਚ ਘੁੰਮੋਗੇ, ਤੁਹਾਨੂੰ ਕੋਈ ਰੋੜੀ ਨਹੀਂ ਦਿਖੇਗੀ ਜਿੱਥੇ ਗੰਦਗੀ ਦੇ ਢੇਰ ਲੱਗੇ ਹੋਣ। ਔਰ ਅਸੀਂ ਇਹ ਛੱਪੜ ਜਿਹੜੇ ਆ, ਇਹਨਾਂ ਨੂੰ ਅਸੀਂ ਅੰਬੂਜਾ ਫਾਊਂਡੇਸ਼ਨ, ਚਲੋ ਅਸੀਂ ਕਿਸਮਤ ਵਾਲੇ ਹਾਂ ਕਿ ਸਾਡੇ ਪਿੰਡ ਨੂੰ ਅੰਬੂਜਾ ਫਾਊਂਡੇਸ਼ਨ ਨੇ ਅਡਾਪਟ ਕੀਤਾ ਔਰ ਉਸੇ ਅਡਾਪਸ਼ਨ ਦੇ ਵਿੱਚ ਅਸੀਂ ਉਹਨਾਂ ਦੇ ਸਹਿਯੋਗ ਦੇ ਨਾਲ 60 ਔਰ 40 ਦੀ ਰੇਸ਼ੋ ਦੇ ਨਾਲ ਅਸੀਂ ਉਹ ਪੌਂਡ ਪੱਕੇ ਕਰਵਾਏ ਔਰ ਜਿਹੜਾ ਗੰਦਗੀ ਸੀਗੀ ਉਹ ਦੂਰ ਹੋਈ ਔਰ ਪੱਕੇ ਹੋਣ ਦੇ ਨਾਲ ਸਾਫ਼ ਸਫਾਈ ਵੀ ਹੋ ਗਈ। ਔਰ ਉਸ ਤੋਂ ਬਾਅਦ ਅਸੀਂ ਉਹਨਾਂ ਹੀ ਛੱਪੜਾਂ ਦੇ ਨਾਲ ਅਸੀਂ ਜਿਹੜੀ ਪਾਰਕ ਨੇ ਉਹ ਸਿਚੁਏਟ ਕੀਤੀ ਔਰ ਜਿੰਮਾਂ ਸਿਚੁਏਟ ਕੀਤੀਆਂ, ਤਾਂ ਕਿ ਉਹੀ ਜਿਹੜਾ ਨਜ਼ਾਰਾ ਹੈ ਖੂਬਸੂਰਤ ਹੋਵੇ ਔਰ ਲੋਕ ਖੁਸ਼ ਹੋਣ ਦੇਖ ਕੇ।
ਇਹ ਸਾਰੇ ਲਈ ਪੜ੍ਹਿਆ ਲਿਖਿਆ ਹੋਣਾ ਜ਼ਰੂਰੀ ਹੈ, ਕਿਉਂਕਿ ਤੁਹਾਨੂੰ ਪਤਾ ਵੀ ਹੋਣਾ ਚਾਹੀਦਾ ਕਿ ਪੈਸਾ ਜਨਰੇਟ ਕਿੱਥੋਂ ਕਰਨਾ ਹੈ, ਕਿਵੇਂ ਪਿੰਡ ਦੇ ਲਈ ਲੈ ਕੇ ਆਉਣਾ ਹੈ, ਉਹਦਾ ਫਾਰਮੂਲਾ ਕੀ ਹੈ?
ਦੇਖੋ, ਪੜ੍ਹਿਆ ਲਿਖਿਆ ਹੋਣਾ ਵੀ ਜ਼ਰੂਰੀ ਆ। ਇੱਕ ਸਭ ਤੋਂ ਵੱਡੀ ਗੱਲ ਇਹ ਕਿ ਸੋਚ ਚੰਗੀ ਹੋਣੀ ਚਾਹੀਦੀ ਹੈ। ਕਈ ਵਾਰ ਕੀ ਹੁੰਦਾ ਨਾ ਕਿ ਜਦੋਂ ਅਸੀਂ ਆਪਣਾ ਘਰ ਬਣਾਉਂਦੇ ਹਾਂ ਤਾਂ ਅਸੀਂ ਇੱਕ ਚੰਗੀ ਸੋਚ ਨਾਲ ਬਣਾਉਂਦੇ ਹਾਂ, ਆਪਣਾਪਨ ਦਿਖਾ ਕੇ ਬਣਾਉਂਦੇ ਹਾਂ ਕਿ ਸਾਡੀ ਆਪਦੀ ਚੀਜ਼ ਆ। ਲੇਕਿਨ ਪੜ੍ਹੇ ਲਿਖੇ ਹੋਣ ਦੇ ਨਾਲ ਜਿਹੜੀ ਸਾਡੇ ਵਿੱਚ ਇੱਕ ਪੋਜ਼ੀਟਿਵ ਗੱਲ ਇਹ ਸੀਗੀ ਕਿ ਅਸੀਂ ਇਸ ਨੂੰ ਆਪਣਾ ਸਮਝ ਕੇ ਕੀਤਾ, ਇਹ ਸਮਝ ਕੇ ਨਹੀਂ ਕੀਤਾ ਕਿ 5 ਸਾਲ ਲਈ ਸਰਪੰਚ ਅਸੀਂ ਬਣੇ ਆ ਤਾਂ ਚਲੋ ਬਣ ਗਏ, ਜਿੰਨਾ ਕਰਨਾ ਸੀਗਾ ਕਰ ਲਿਆ, ਗ੍ਰਾਂਟ ਆ ਗਈ ਤਾਂ ਕਰ ਲਿਆ। ਨਹੀਂ, ਸਾਡੇ ਲਈ ਇਹ ਨਹੀਂ ਸੀਗਾ। ਸਾਨੂੰ ਇਹ ਸੀਗਾ ਕਿ ਅਸੀਂ ਆਪਣਾ ਸਮਝ ਕੇ ਵੀ ਇਹ 5 ਸਾਲ ਦਾ ਜਿਹੜਾ ਇੱਕ ਇੱਕ ਦਿਨ ਆ ਉਹ ਬੜਾ ਪ੍ਰੀਸ਼ੀਅਸ ਆ ਸਾਡੇ ਵਾਸਤੇ। ਨੈਕਸਟ ਸਾਨੂੰ ਸਮਾਂ ਮਿਲਣਾ ਹੈ, ਨਹੀਂ ਮਿਲਣਾ, ਕਿਸੇ ਨੂੰ ਨਹੀਂ ਪਤਾ, ਲੇਕਿਨ ਇੱਕ ਵਾਰ ਜੇ ਸਮਾਂ ਮਿਲਿਆ ਤਾਂ ਇਹੋ ਜਿਹਾ ਕੰਮ ਕਰਕੇ ਦਿਖਾਈਏ ਕਿ ਮਰਨ ਤੋਂ ਬਾਅਦ ਵੀ ਸਾਨੂੰ ਸਾਡੇ ਬੱਚੇ ਜਿਹੜੇ ਹੋਣਦੇ ਉਹ ਯਾਦ ਕਰਨ ਵੀ ਫਲਾਣਾ ਸਰਪੰਚ ਸੀਗਾ ਜਿਹਨੇ ਇਹ ਕੰਮ ਕੀਤਾ। ਔਰ ਸਾਨੂੰ ਖੁਸ਼ੀ ਮਹਿਸੂਸ ਹੁੰਦੀ ਆ। ਮੈਂ ਹੁਣ ਅੰਬੂਜਾ ਫਾਊਂਡੇਸ਼ਨ 'ਚ ਹੀ ਜੌਬ ਕਰ ਰਹੀ ਹਾਂ, ਫੀਲਡ ਫੈਸਿਲਿਟੇਟਰ ਦੀ ਮੇਰੀ ਜੌਬ ਹੈ। ਔਰ ਤੁਸੀਂ ਮੰਨੋਗੇ ਕਿ 30 ਪਿੰਡ ਸਾਡੇ ਅੰਡਰ ਨੇ ਔਰ ਉਹਨਾਂ 30 ਪਿੰਡਾਂ 'ਚ ਜਦੋਂ ਮੈਂ ਜਾਂਦੀ ਹਾਂ ਤਾਂ ਮੈਂ ਜਦੋਂ ਇੱਕ ਆਪਣੇ ਪਿੰਡ ਦਾ ਨਾਮ ਲੈਂਦੀ ਹਾਂ ਤਾਂ ਉਹ ਬੜੀ ਇੱਜ਼ਤ ਮਾਣ ਨਾਲ ਮੇਰੇ ਨਾਲ ਗੱਲਬਾਤ ਕਰਦੇ ਆ ਔਰ ਮੇਰੀ ਗੱਲ ਨੂੰ ਸੁਣਦੇ ਆ ਧਿਆਨ ਨਾਲ, ਤਾਂ ਉਹ ਇਹੀ ਕਹਿੰਦੇ ਆ ਕਿ ਮੈਮ ਜੀ, ਤੁਹਾਡਾ ਪਿੰਡ ਬਹੁਤ ਖੂਬਸੂਰਤ ਹੈ ਤੇ ਤੁਸੀਂ ਬਹੁਤ ਮਿਹਨਤ ਕੀਤੀ ਹੈ, ਔਰ ਬਹੁਤ ਖੁਸ਼ੀ ਹੁੰਦੀ ਹੈ ਦੇਖ ਕੇ।
ਤੇ ਇਸ ਦੇ ਲਈ ਪਿੰਡ ਦਾ ਸਹਿਯੋਗ ਕਿਵੇਂ ਰਿਹਾ ਤੁਹਾਡੇ 5 ਸਾਲਾਂ ਦੇ ਵਿੱਚ? ਪਿੰਡ ਦੇ ਹੋਰ ਪੰਚ ਵੀ ਹੁੰਦੇ ਨੇ, ਕਿਉਂਕਿ ਉਹਨਾਂ ਦੀ ਸਹਿਮਤੀ ਬਹੁਤ ਜ਼ਰੂਰੀ ਹੁੰਦੀ ਹੈ। ਪਿੰਡ ਦੇ ਕਈ ਵਾਰ ਇਹੋ ਜਿਹੇ ਮਤੇ ਪਾਣੇ ਪੈ ਜਾਂਦੇ ਨੇ, ਪਿੰਡ ਦੇ ਲੋਕਾਂ ਦਾ ਸਾਥ ਬਹੁਤ ਜ਼ਰੂਰੀ ਹੁੰਦਾ।
ਅਸੀਂ ਦੇਖੋ ਜੀ ਕਿਸਮਤ ਵਾਲੇ ਹਾਂ, ਕਿਉਂਕਿ ਮੈਂ ਪਿੰਡਾਂ 'ਚ ਬਹੁਤ ਦੇਖਿਆ ਹੈ ਕਿ ਚਾਰ ਚਾਰ ਪੰਜ ਪੰਜ ਪਾਰਟੀਆਂ ਬਣੀਆਂ ਹੁੰਦੀਆਂ, ਇੱਕ ਪਾਰਟੀ ਦੇ ਲੋਕ ਦੂਸਰੀ ਪਾਰਟੀ ਨੂੰ ਕੰਮ ਨਹੀਂ ਕਰਨ ਦਿੰਦੇ, ਹੈ ਨਾ। ਲੇਕਿਨ ਇਹਦੇ ਵਿੱਚ ਇਹ ਹੈ ਕਿ ਅਸੀਂ ਬਹੁਤ ਹੀ ਇੱਕ ਪਰਮਾਤਮਾ ਨੇ ਸਾਨੂੰ ਇਹ ਚੀਜ਼ ਬਖਸ਼ੀ ਹੈ ਕਿ ਸਾਡੇ ਪਿੰਡ ਵਿੱਚ ਇਹ ਚੀਜ਼ ਨਹੀਂ ਹੈਗੀ।
ਅਗਰ ਥੋੜੀ ਬਹੁਤ ਕੋਈ ਹੈਗੀ ਵੀ ਆ ਤਾਂ ਇੰਨੀ ਵੀ ਜ਼ਿਆਦਾ ਨਹੀਂ ਆ। ਅਸੀਂ ਇੱਕ ਦੂਜੇ ਦੇ ਦੁੱਖ ਸੁੱਖ ਵਿੱਚ ਕੰਮ ਵੀ ਆਉਂਦੇ ਹਾਂ। ਇੱਦਾਂ ਦਾ ਕੋਈ ਸੀਨ ਨਹੀਂ ਹੈਗਾ ਕਿ ਇੱਕ ਕੋਈ ਕੰਮ ਕਰ ਰਿਹਾ ਤਾਂ ਦੂਜੇ ਨੂੰ ਉਹਨੂੰ ਕੰਮ ਦੀ ਰੋਕਣ ਦੀ ਕੋਸ਼ਿਸ਼ ਕੀਤੀ ਆ। ਔਰ ਬਾਕੀ ਰਹੀ ਸਾਡੀ ਪੰਚਾਇਤ ਦੀ ਗੱਲ, ਤਾਂ ਪੰਚਾਇਤ ਦੀ ਸਾਡੀ ਇੱਕ ਫੈਮਿਲੀ ਦੀ ਤਰ੍ਹਾਂ ਕੰਮ ਕਰਦੀ ਆ। ਅਗਰ ਅਸੀਂ ਕੋਈ ਕੰਮ ਕਹਿਤਾ ਆ ਜਾਂ ਪ੍ਰੋਜੈਕਟ ਸ਼ੁਰੂ ਕੀਤਾ ਤਾਂ ਉਹ ਸਾਡੇ ਨਾਲ ਬਿਲਕੁਲ 100% ਸਾਡੇ ਨਾਲ ਰਾਜ਼ੀ ਹੁੰਦੇ ਆ ਇਸ ਕੰਮ ਵਿੱਚ।
ਜੇ ਮੈਂ ਗੱਲ ਕਰਾਂ ਵੀ ਜਿਹੜੇ ਹੁਣ ਤੱਕ ਜਿੰਨੇ ਕੁ ਪ੍ਰੋਜੈਕਟ ਤੁਸੀਂ ਪਿੰਡ ਦੇ ਵਿੱਚ ਲਿਆਂਦੇ, ਉਹਨਾਂ ਦਾ ਖਰਚਾ ਟੋਟਲ ਕਿੰਨਾ ਸੀ ਤੇ ਉਹ ਕਿਵੇਂ ਸਾਰਾ ਜਿਹੜਾ ਪੈਸਾ ਜਨਰੇਟ ਹੋਇਆ ਫਿਰ ਉਹ? ਕਿਉਂਕਿ ਵੱਖ-ਵੱਖ ਪ੍ਰੋਜੈਕਟ ਨੇ, ਸ਼ਾਇਦ ਵੱਖ-ਵੱਖ ਫਾਊਂਡੇਸ਼ਨ ਜਾਂ ਕਿਸੇ ਆਰਗੇਨਾਈਜੇਸ਼ਨਸ ਦੇ ਨਾਲ ਮਿਲ ਕੇ ਤੁਸੀਂ ਕੀਤਾ ਹੋਊਗਾ, ਸਰਕਾਰਾਂ ਤੋਂ ਵੀ ਥੋੜਾ ਬਹੁਤਾ ਸਹਿਯੋਗ ਲਿਆ ਹੋਊਗਾ।
ਦੇਖੋ ਜੀ, ਜੇਕਰ ਆਪਾਂ ਸੈਂਟਰ ਗਵਰਨਮੈਂਟ ਦੀ ਗੱਲ ਕਰੀਏ ਤਾਂ ਸਾਡੀ ਜਿਹੜੀ ਇਹ 2019 ਤੋਂ ਬਾਅਦ 14ਵੀਂ 15ਵੀਂ ਕਮਿਸ਼ਨ ਦੀਆਂ ਜਿਹੜੀਆਂ ਗ੍ਰਾਂਟਾਂ ਸੀਗੀਆਂ, ਉਹ ਸਾਨੂੰ ਸੈਂਟਰ ਤੋਂ ਆਈਆਂ ਔਰ ਸਟੇਟ ਗਵਰਨਮੈਂਟ ਤੋਂ ਵੀ ਸਾਨੂੰ ਕਾਫੀ ਪੈਸਾ ਆਇਆ ਸੀ, ਜਿਹਦੇ ਨਾਲ ਅਸੀਂ ਪਿੰਡ ਦੀਆਂ ਗਲੀਆਂ ਦਾ ਵੀ ਕੰਮ ਕੀਤਾ, ਗਲੀਆਂ ਨਾਲੀਆਂ ਦਾ, ਸੀਵਰੇਜ ਅਸੀਂ ਪਵਾਇਆ ਔਰ ਇਸ ਤੋਂ ਇਲਾਵਾ ਅਸੀਂ ਹੋਰ ਵੀ ਕੰਮ ਕੀਤੇ ਉਹਨਾਂ ਗ੍ਰਾਂਟਸ ਦੇ ਨਾਲ ਜਿੱਥੇ ਜ਼ਰੂਰੀ ਸੀਗਾ। ਔਰ ਇਸ ਦੇ ਨਾਲ ਨਾਲ ਕਿ ਜਦੋਂ ਕੋਈ ਵੀ ਫਾਊਂਡੇਸ਼ਨ ਇੱਥੇ ਵਰਕ ਕਰਦੀ ਹੈ ਤਾਂ ਉਹ ਜਦੋਂ ਵੀ ਸਾਨੂੰ ਇਸ 'ਚ ਸਹਿਯੋਗ ਦੇਣਾ ਪੈਂਦਾ, ਉਹਦੇ ਲਈ ਕੋਈ ਗ੍ਰਾਂਟ ਨਹੀਂ ਹੁੰਦੀ। ਜਿੱਦਾਂ ਕਿ ਅਸੀਂ ਛੱਪੜਾਂ ਦਾ ਜਿਹੜਾ ਅਸੀਂ 60, ਸੌਰੀ, 40% ਜਿਹੜਾ ਅਸੀਂ ਸਹਿਯੋਗ ਦਿੱਤਾ, ਉਹਦੇ ਲਈ ਕੋਈ ਗ੍ਰਾਂਟ ਨਹੀਂ ਹੁੰਦੀ। ਲੇਕਿਨ ਇਹ ਸਹਿਯੋਗ ਅਸੀਂ ਲੋਕਾਂ ਕੋਲ ਹੀ ਲਿਆ, ਕੁਝ ਆਪਣੇ ਕੋਲ ਲਿਆ, ਕੁਝ ਪੰਚਾਇਤ ਕੋਲ ਲਿਆ, ਕੁਝ ਪਿੰਡ ਪਿੰਡ ਤੋਂ ਲਿਆ ਔਰ ਜਿਹੜੇ ਸਾਡੇ ਬਾਹਰ NRIs ਬੈਠੇ ਆ ਜਾਂ ਸਾਡੇ ਵੀਰ ਭਰਾ ਕੋਈ ਅੱਛੀਆਂ ਪੋਸਟ ਤੇ ਹੈਗੇ ਆ, ਉਹਨਾਂ ਨੇ ਸਾਡਾ ਬਹੁਤ ਸਹਿਯੋਗ ਕੀਤਾ ਹੈ।
ਤੇ ਇੱਕ ਸਰਬਸੰਮਤੀ ਦੀ ਤੁਸੀਂ ਗੱਲ ਕੀਤੀ ਸੀ ਕਿ ਸਰਬਸੰਮਤੀ ਦੇ ਨਾਲ ਤੁਸੀਂ ਸਰਪੰਚ ਚੁਣੇ ਗਏ, ਤਾਂ ਹੁਣ ਵੀ ਜਿਹੜੀ ਆ ਬਹੁਤ ਪੰਜਾਬ ਸਰਕਾਰ ਪ੍ਰਚਾਰ ਰਹੀ ਹੈ ਕਿ ਸਰਬਸੰਮਤੀ ਦੇ ਨਾਲ ਸਰਪੰਚ ਬਣਾਓ ਵੀ 5 ਲੱਖ ਰੁਪਇਆ ਦਵਾਂਗੇ। ਉਹ 5 ਲੱਖ ਰੁਪਇਆ ਤੁਹਾਨੂੰ ਪਹਿਲਾਂ ਵੀ ਮਿਲਿਆ ਸੀ?
ਨਹੀਂ, ਪਹਿਲਾਂ ਪਹਿਲਾਂ ਨਹੀਂ ਮਿਲਿਆ ਸੀਗਾ ਔਰ ਇਸ ਬਾਰੇ ਸਾਨੂੰ ਇੰਨੀ ਜ਼ਿਆਦਾ ਨੌਲੇਜ ਵੀ ਨਹੀਂ ਹੈ ਸੀਗੀ। ਲੇਕਿਨ ਸਾਨੂੰ ਇਸ ਚੀਜ਼ ਨਾਲ ਕੋਈ ਉਹ ਨਹੀਂ ਹੈ ਕਿ ਚਲੋ ਅਗਰ 5 ਲੱਖ ਮਿਲਦਾ ਤਾਂ ਚਲੋ ਪਿੰਡ ਲੋਕਾਂ ਦੀ ਭਲਾਈ ਵਾਸਤੇ ਹੀ ਲੱਗੇਗਾ। ਲੇਕਿਨ ਮੈਂ ਵੈਸੇ ਵੀ ਇਹ ਗੱਲ ਕਹਿਣਾ ਚਾਹੁੰਦੀ ਹਾਂ ਕਿ ਕਿਉਂਕਿ ਪਿੰਡ ਦਾ ਜਿਹੜਾ ਸਰਪੰਚ ਹੁੰਦਾ, ਉਹ ਪਿੰਡ ਚੋਂ ਹੀ ਚੁਣਿਆ ਜਾਂਦਾ ਹੈ ਔਰ ਜਦੋਂ ਇੱਕ ਨਾਰਮਲ ਇਨਸਾਨ, ਹੁਣ ਅਸੀਂ ਪਿੰਡ ਵਿੱਚ ਅਗਰ 800 850 ਸਾਡੀ ਵੋਟ ਹੈ ਤੇ it means ਕਿ ਅਸੀਂ ਹਰ ਬੰਦੇ ਨੂੰ ਜਾਣਦੇ ਹਾਂ ਔਰ ਜਦੋਂ ਵੀ ਇਲੈਕਸ਼ਨ ਹੁੰਦੀ ਆ, ਹਰ ਬੰਦੇ ਨੂੰ ਹਰ ਬੰਦੇ ਦਾ ਪਤਾ ਹੁੰਦਾ ਹੈ ਕਿ ਉਹ ਬੰਦਾ ਕਿਸ ਤਰ੍ਹਾਂ ਦਾ ਹੈ, ਅਸੀਂ ਉਹਨਾਂ ਨਾਲ ਵਰਤੇ ਹੁੰਦੇ ਹਾਂ। ਲੇਕਿਨ ਸਾਨੂੰ ਪਹਿਲੀ ਗੱਲ ਤੇ ਅਗਰ ਕੋਈ ਕੈਂਡੀਡੇਟ ਇਸ ਤਰ੍ਹਾਂ ਦਾ ਖੜਦਾ ਹੈ ਜਿਹੜਾ ਸਾਨੂੰ ਲੱਗਦਾ ਹੈ ਕਿ ਇਹ ਪਿੰਡ ਦਾ ਕੰਮ ਕਰ ਪਾਏਗਾ, ਇਹਦੇ 'ਚ ਕੈਪੇਬਿਲਿਟੀ ਹੈਗੀ ਆ, ਤੇ ਸਾਨੂੰ ਉਹਦਾ ਸਾਥ ਦੇਣਾ ਚਾਹੀਦਾ ਔਰ ਸਹਿਮਤੀ ਦੇ ਨਾਲ ਹੀ ਉਸ ਨੂੰ ਬਣਾਉਣਾ ਚਾਹੀਦਾ ਹੈ। ਕਿਉਂਕਿ ਅਗਰ ਅਸੀਂ ਵੇਸਟ ਆਫ ਮਨੀ ਕਰਾਂਗੇ ਜਾਂ ਇੱਕ ਬੋਤਲ ਖਾਤਰ ਜਾਂ ਇੱਕ ਮਤਲਬ ਕਿਸੇ ਨੂੰ ਪੈਸਿਆਂ ਦਾ ਲਾਲਚ ਦੇ ਕੇ ਅਗਰ ਅਸੀਂ ਸਰਪੰਚੀ ਲਵਾਂਗੇ ਤਾਂ it means ਅਸੀਂ ਆਪਣੇ ਆਪ ਨਾਲ ਹੀ ਵਫਾ ਨਹੀਂ ਕਰ ਰਹੇ। ਔਰ 5 ਸਾਲ ਲਈ ਕਹਿੰਦੇ ਨੇ ਇੱਕ ਬੋਤਲ ਲਈ ਜਾਂ ਕੁਝ ਚੰਦ ਪੈਸਿਆਂ ਵਾਸਤੇ ਅਗਰ ਅੱਜ 5 ਸਾਲ ਅਸੀਂ ਬਰਬਾਦ ਕਰ ਲਈਏ ਤੇ ਕੋਈ ਅੱਛੀ ਗੱਲ ਨਹੀਂ ਹੈ।
ਇੱਕ ਗਾਣਾ ਵੀ ਬੜਾ ਪ੍ਰਚਲਿਤ ਹੋਇਆ ਸੀ ਪਿਛਲੇ ਸਮੇਂ ਦੇ ਵਿੱਚ, ਕਹਿੰਦੇ ਲੈ ਲਾ ਤੂੰ ਸਰਪੰਚੀ ਵੇ ਸਰਕਾਰੀ ਪੈਸਾ ਖਾਂ, ਪੱਲਿਓ ਕਿੰਨੇ ਕੁ ਲੱਗੇ, ਖਾਣ ਨੂੰ ਕਿੰਨੇ ਕੁ ਮਿਲੇ ਫਿਰ?
ਦੇਖੋ ਜੀ, ਪਹਿਲੀ ਗੱਲ ਤਾਂ ਇਹ ਹੈ ਕਿ ਇਹ ਇੱਕ ਨਹੀਂ, ਗਾਣੇ ਵੀ ਕਹਿ ਸਕਦੇ ਆ।
ਹਾਲਾਂਕਿ ਗਾਣੇ ਹੀ ਨੇ।
ਇੱਕ ਕਹਿੰਦੇ ਆ ਨਾ ਕਿ ਜਿਸ ਕੋਲ ਪੈਸਾ ਆਂਦਾ ਹੈ, ਜਿਸ ਕੋਲ ਗ੍ਰਾਂਟ ਆਂਦੀ ਹੈ ਪੰਚਾਇਤ ਕੋ, ਉਸ ਨੂੰ ਹੀ ਪਤਾ ਹੁੰਦਾ ਹੈ ਕਿ ਕੀ ਆਇਆ, ਕੀ ਨਹੀਂ ਆਇਆ। ਜਿਹੜੇ ਕਹਿਣ ਵਾਲੇ ਤਾਂ ਦੇਖੋ, ਅੱਜ ਸਰਪੰਚ ਬਣਿਆ ਤਾਂ ਅਗਲੇ ਦਿਨ ਹੀ ਕਹਿਣ ਲੱਗ ਜਾਂਦੇ, ਇਹਦੇ ਕੋਲ ਤਾਂ ਗ੍ਰਾਂਟ ਆ ਗਈ, ਇਹਨੇ ਖਾ ਲਿਆ। ਕਹਿਣ ਦਾ ਭਾਵ ਇਹ ਕਿ ਜਦੋਂ ਗ੍ਰਾਂਟ ਨਹੀਂ ਆਈ ਹੁੰਦੀ ਆ, ਉਹ ਸਰਪੰਚ ਨਹੀਂ ਹੁੰਦਾ, ਤੇ it means ਉਹ ਰੋਟੀ ਨਹੀਂ ਖਾ ਰਿਹਾ ਜਾਂ ਕੁਝ ਕਰ ਨਹੀਂ ਰਿਹਾ। ਇਹ ਤਾਂ ਸੋਚ ਨੇ, ਲੇਕਿਨ ਅਸੀਂ ਉਸ ਸੋਚ ਤੋਂ ਬਹੁਤ ਉੱਪਰ ਆ।
ਹਾਲਾਂਕਿ ਸਾਰਾ ਕੁਝ ਔਨ ਰਿਕਾਰਡ ਹੁੰਦਾ।
ਅਸੀਂ ਉਸ ਸੋਚ ਤੋਂ ਬਹੁਤ ਉੱਪਰ ਆ। ਸਾਨੂੰ ਬਹੁਤ ਤੋਹਮਤਾਂ ਲੱਗੀਆਂ, ਬਹੁਤ ਕੁਝ ਹੋਇਆ, ਅਸੀਂ ਇਹ ਵੇਚਤਾ, ਅਸੀਂ ਉਹ ਵੇਚਤਾ, ਲੇਕਿਨ ਅਸੀਂ ਉਸ ਚੀਜ਼ ਤੋਂ ਬਹੁਤ ਜ਼ਿਆਦਾ ਉੱਪਰ ਆ। ਕਿਉਂ ਉੱਪਰ ਹੈ? ਕਿਉਂਕਿ ਅਗਰ ਅਸੀਂ ਆਪਣੇ ਕੰਨਾਂ ਨਾਲ ਇਹੀ ਗੱਲਾਂ ਸੁਣਦੇ ਰਵਾਂਗੇ, ਇਹੀ ਵਿਚਾਰਦੇ ਰਵਾਂਗੇ, ਤਾਂ ਅਸੀਂ ਪਿੰਡ ਦਾ ਕੰਮ ਨਹੀਂ ਕਰ ਸਕਦੇ। ਪਿੰਡ ਦਾ ਕੰਮ ਉਹੀ ਕਰ ਸਕਦਾ ਹੈ ਜਿਹੜਾ ਆਪਣੇ ਕੰਨ ਬੰਦ ਕਰਕੇ ਆਪਣੀ ਜੋ ਵੀ ਰਸਤਾ ਆਪਣਾ ਦੇਖਿਆ, ਤੈਅ ਕੀਤਾ ਆ, ਉਸ ਤੇ ਚੱਲੀਏ, ਫਿਰ ਅਸੀਂ ਪਿੰਡ ਦਾ ਕੰਮ ਕਰ ਸਕਦੇ ਹਾਂ। ਅਦਰਵਾਈਜ਼ ਚਾਹੇ ਕੋਈ ਜਿੰਨਾ ਮਰਜ਼ੀ ਸ਼ਰੀਫ ਹੋਵੇ, ਉਹਦੀਆਂ ਵੀ ਗੱਲਾਂ ਹੋਣਗੀਆਂ, ਕਿੰਨਾ ਮਰਜ਼ੀ ਕੋਈ ਬਦਮਾਸ਼ ਜਾਂ ਕੋਈ ਗਲਤ ਹੋਵੇ, ਉਹਦੀਆਂ ਵੀ ਗੱਲਾਂ ਹੋਣਗੀਆਂ। ਇਹ ਗੱਲਾਂ ਨਾਲ ਸਾਨੂੰ ਕੋਈ ਮਤਲਬ ਨਹੀਂ ਹੁੰਦਾ।
ਬੀਇੰਗ ਅ ਵੂਮੈਨ ਤੁਹਾਨੂੰ ਕਿੰਨੀਆਂ ਕੁ ਦਿੱਕਤਾਂ ਦਾ ਸਾਹਮਣਾ ਕਰਨਾ ਪਿਆ? ਇੱਕ ਜਿਹੜੇ ਤੁਹਾਡੇ ਜਿਹਨੂੰ ਸਰਪੰਚ ਸਾਹਿਬ ਵੀ ਕਹਿ ਦਿੰਦੇ ਹੋਣੇ ਪਿੰਡ ਦੇ ਵਿੱਚ, ਉਹ ਤੁਹਾਡੇ ਪਤੀ, ਉਹਨਾਂ ਦਾ ਵੀ ਸਾਥ ਰਿਹਾ ਕਿਵੇਂ?
ਨਹੀਂ, ਮੈਨੂੰ ਬੀਇੰਗ ਅ ਵੂਮੈਨ ਬਹੁਤ ਜ਼ਿਆਦਾ ਸਹਿਯੋਗ ਮਿਲਿਆ। ਅਗਰ ਤੁਸੀਂ ਦੇਖੋ ਤੇ ਮੈਂ 2019 ਔਰ 2020 ਵਿੱਚ ਜ਼ਿਆਦਾ ਇੰਟਰਸਟ ਨਹੀਂ ਲਿਆ ਸੀਗਾ, ਲੇਕਿਨ 2021 ਵਿੱਚ ਮੈਂ ਥੋੜ੍ਹਾ ਥੋੜ੍ਹਾ ਜਦੋਂ ਇੰਟਰਸਟ ਲੈਣਾ ਸਟਾਰਟ ਕੀਤਾ, ਮੈਂ ਬੋਲਣਾ ਸਟਾਰਟ ਕੀਤਾ, ਬਾਹਰ ਜਾਣਾ, ਗੱਲਬਾਤ ਕਰਨੀ, ਉਸ ਜਿਹੜਾ ਕੰਮ ਇਹਨਾਂ ਨੇ ਕੀਤਾ ਸੀਗਾ ਉਸ ਨੂੰ ਪ੍ਰੈਜ਼ੈਂਟ ਕਰਨਾ ਸਟਾਰਟ ਕੀਤਾ, ਤਾਂ ਹੌਲੀ ਹੌਲੀ ਮੇਰੇ 'ਚ ਵੀ ਉਹ ਕੌਨਫੀਡੈਂਸ ਵਾਪਸ ਆ ਗਿਆ ਜਿਹੜਾ ਮੇਰਾ ਟੀਚਰ ਟਾਈਮ ਇੱਕ ਕੌਨਫੀਡੈਂਸ ਹੁੰਦਾ ਸੀਗਾ। ਔਰ ਸਾਡਾ ਮਤਲਬ ਇਸ ਕਰਕੇ ਮੈਨੂੰ ਕੋਈ ਪ੍ਰੋਬਲਮ ਨਹੀਂ ਆਈ, ਕਿਉਂਕਿ ਸਾਡੀ ਜਿਹੜੀ ਸਾਰੀ ਪੰਚਾਇਤ ਹੈ ਉਹ ਬਹੁਤ ਜ਼ਿਆਦਾ ਮਤਲਬ ਕਿ ਸਹਾਇਤਾ ਕਰਦੀ ਹੈ, ਸਪੋਰਟ ਕਰਦੀ ਹੈ। ਔਰ ਇਹਦੇ ਨਾਲ ਨਾਲ ਜਿਹੜੇ ਸਾਡੇ ਪਿੰਡ ਵਾਸੀ ਨੇ, ਤੁਸੀਂ ਦੇਖ ਸਕਦੇ ਹੋ ਹੁਣ ਵੀ ਨਾ ਖੜੇ ਹੋਏ ਨੇ, ਬਹੁਤ ਸਹਿਯੋਗ ਕਰਦੇ ਨੇ, ਕਿਸੇ ਤਰ੍ਹਾਂ ਦੀ ਸਾਨੂੰ ਕੋਈ ਦਿੱਕਤ ਪਰੇਸ਼ਾਨੀ ਨਹੀਂ ਹੈ।
ਬਿਲਕੁਲ, ਜਿੰਨੇ ਕੁ ਸਰਪੰਚਾਂ ਕੋਲ ਜਾਈਦਾ, ਕਹਿੰਦੇ ਕਿ ਪਿੰਡ ਦੇ ਸਹਿਯੋਗ ਤੋਂ ਬਿਨਾਂ ਤਾਂ ਹੋ ਹੀ ਨਹੀਂ ਸਕਦਾ। ਤੇ ਅਸੀਂ ਚਾਹਾਂਗੇ ਤੁਹਾਡੇ ਜਿਹੜੇ ਪਤੀ ਨੇ ਉਹਨਾਂ ਨਾਲ ਵੀ ਗੱਲਬਾਤ ਅਸੀਂ ਕਰੀਏ ਤੇ ਉਹਨਾਂ ਤੋਂ ਵੀ ਜਾਣੀਏ ਕਿ ਕਿਹੋ ਜਿਹਾ ਜਿਹੜਾ ਸਫ਼ਰ ਰਿਹਾ 5 ਸਾਲ ਦਾ ਸਰਪੰਚੀ ਦਾ, ਕਿਉਂਕਿ ਚੋਣਾਂ ਅੱਗੇ ਫੇਰ ਆਉਣ ਵਾਲੀਆਂ ਨੇ। ਸਫ਼ਰ ਕਿਹੋ ਜਿਹਾ ਸੀ ਤੇ ਤੁਹਾਨੂੰ ਜਿਹੜਾ ਤੁਹਾਡਾ ਸਹਿਯੋਗ ਕਿਵੇਂ ਦਾ ਸੀ ਇੱਧਰ ਨਾਲ ਸਰਪੰਚੀ?
ਸਫ਼ਰ 5 ਸਾਲ ਬਹੁਤ ਹੀ ਵਧੀਆ ਰਿਹਾ ਅਤੇ ਸਹਿਯੋਗ ਵੀ ਬਹੁਤ ਵਧੀਆ ਰਿਹਾ 5 ਸਾਲ। ਅਤੇ ਲੋਕਾਂ ਨੇ ਵੀ ਤਨ ਮਨ ਨਾਲ ਮੇਰਾ ਸਹਿਯੋਗ ਦਿੱਤਾ। ਹਰ ਕੰਮ ਜੋ ਵੀ ਅਸੀਂ ਕੀਤਾ ਪਿੰਡ ਦੇ ਸਹਿਯੋਗ ਨਾਲ, ਪੁੱਛ ਕੇ, ਪੰਚਾਇਤ ਦੀ ਸਹਿਮਤੀ ਨਾਲ। ਜਿੰਨਾ ਚਿਰ ਪਿੰਡ ਦੀ ਸਹਿਮਤੀ ਅਤੇ ਪੰਚਾਇਤ ਦੀ ਨਹੀਂ ਹੋਈ, ਅਸੀਂ ਕੋਈ ਕੰਮ ਉਹਨਾਂ ਤੋਂ ਬਿਨਾਂ ਨਹੀਂ ਕੀਤਾ ਹੈਗਾ।
ਤੁਸੀਂ ਹਿਸਾਬ ਕਿਤਾਬ ਤਾਂ ਲਾਇਆ ਹੋਊਗਾ ਕਿ ਹੁਣ ਤੱਕ ਕਿੰਨਾ ਕੁ ਪੈਸਾ ਜਿਹੜਾ ਪਿੰਡ ਦੇ ਵਿੱਚ ਆਇਆ ਤੇ ਕਿੰਨਾ ਕੁ ਲੱਗ ਗਿਆ, ਮਤਲਬ ਵੀ ਕੋਈ ਤਾਂ ਹੋਊਗਾ ਵੀ ਇੰਨੇ ਪ੍ਰੋਜੈਕਟ ਆਏ ਨੇ ਤਾਂ ਕਿੰਨਾ ਕੁ ਪੈਸਾ ਜਿਹੜਾ ਹੁਣ ਤੱਕ ਤੁਸੀਂ ਲਿਆਉਣ 'ਚ ਕਾਮਯਾਬ ਰਹੇ?
ਜ਼ਿਆਦਾਤਰ ਅਸੀਂ CSR ਦੀ ਮਦਦ ਨਾਲ ਲਾ ਲਓ, 14ਵਾਂ 15ਵਾਂ ਕਮਿਸ਼ਨ ਲਾ ਲਓ ਅਤੇ ਲੋਕਾਂ ਦੇ ਸਹਿਯੋਗ ਨਾਲ ਲਾ ਲਓ, ਜਿੰਨੇ ਵੀ ਸਾਡੇ NRI ਭਰਾ ਨੇ, ਜਿਹੜਾ ਪੁਲਿਸ ਮੁਲਾਜ਼ਮ ਨੇ ਜਾਂ ਪਿੰਡ ਦੇ ਨੇ ਜਾਂ ਸਾਡੇ ਪਿੰਡ ਤੋਂ ਬਾਹਰ ਜਾ ਕੇ ਵਸੇ ਨੇ, ਉਹਨਾਂ ਨੇ ਸਹਿਯੋਗ ਬਹੁਤ ਦਿੱਤਾ, ਪਿੰਡ ਵਾਲਿਆਂ ਨੇ ਬਹੁਤ ਸਹਿਯੋਗ ਦਿੱਤਾ। ਸਭ ਤੋਂ ਪਹਿਲਾਂ ਸਾਡੇ ਸਕੂਲ ਦਾ ਬਹੁਤ ਹਾਲਾਤ ਮਾੜੇ ਸੀ, ਸਕੂਲ ਬੰਦ ਹੋਣ ਦੇ ਕੰਢੇ 'ਤੇ ਸੀ ਅਤੇ 14 ਬੱਚੇ ਰਹਿ ਗਏ ਸੀ ਕੁੱਲ। ਫਿਰ ਅਸੀਂ ਪਿੰਡ ਵਾਸੀਆਂ ਨਾਲ ਗੱਲ ਕੀਤੀ, ਮਿਲ ਕੇ ਸਾਰਾ ਅਸੀਂ ਪੈਸਾ ਇਕੱਠਾ ਕੀਤਾ, ਫਿਰ ਸਕੂਲ ਦੀ ਕਾਇਆ ਕਲਪ ਜਿੱਦਾਂ ਦਾ ਮਤਲਬ ਪ੍ਰਾਈਵੇਟ ਸਕੂਲ ਹੁੰਦੇ ਨੇ ਉੱਦਾਂ ਦਾ ਬਣਾ ਕੇ ਦਿੱਤਾ। ਫਿਰ ਉਸ ਤੋਂ ਬਾਅਦ ਸਾਡੇ ਕੋਲ 75 ਪਲੱਸ ਬੱਚੇ ਹੋ ਗਏ। ਹਰ ਇੱਕ ਸਹੂਲਤ ਅਸੀਂ ਸਕੂਲ ਨੂੰ ਕਰਕੇ ਦਿੱਤੀ ਸੀ।
ਕੋਈ ਵੇਸਟੇਜ ਟਰੀਟਮੈਂਟ ਪਲਾਂਟ ਜਾਂ ਹੋਰ ਇੱਕ ਤੁਸੀਂ ਦੱਸ ਰਹੇ ਸੀ ਕਿ ਪੜ੍ਹਾਈ ਵੀ ਅਸੀਂ ਕਰਾਉਂਦੇ ਹਾਂ ਇੱਥੇ, ਉਹ ਕੀ ਹੈਗਾ ਜੀ?
ਹਾਂਜੀ, ਇਹ ਰਾਊਂਡ ਗਲਾਸ ਫਾਊਂਡੇਸ਼ਨ ਵੱਲੋਂ ਇੱਕ ਉਪਰਾਲਾ ਹੈ। ਜਦੋਂ 2022 ਦੇ ਲਾਸਟ ਵਿੱਚ ਜਦੋਂ ਸਾਡਾ ਪ੍ਰੋਜੈਕਟ ਸਟਾਰਟ ਹੋਇਆ ਸੀਗਾ SWM ਦਾ, ਔਰ ਉਦੋਂ ਹੀ ਰਾਊਂਡ ਗਲਾਸ ਫਾਊਂਡੇਸ਼ਨ ਨੇ ਬਹੁਤ ਜ਼ਿਆਦਾ ਆ ਕੇ ਲੋਕਾਂ ਨੂੰ ਸਿਖਾਇਆ, ਸਮਝਾਇਆ ਕਿ ਇਸ ਪਲਾਂਟ ਦੇ ਕੀ ਫਾਇਦੇ ਹੁੰਦੇ ਹਨ, ਹੈ ਨਾ? ਤਾਂ ਤੁਸੀਂ ਅਗਰ ਡਰਾਈ ਐਂਡ ਵੈਟ ਡਸਟਬਿਨ ਲੈਂਦੇ ਹੋ ਤਾਂ ਕਿੱਦਾਂ ਤੁਸੀਂ ਉਹਦੇ ਵਿੱਚ ਕੂੜਾ ਅਲੱਗ-ਅਲੱਗ ਕਰਨਾ ਹੈ, ਕਿੱਦਾਂ ਤੁਹਾਡੇ ਘਰੋਂ ਲੈ ਕੇ ਜਾਏਗਾ, ਤੁਸੀਂ ਇੱਦਾਂ ਇਹ ਸਾਰਾ ਸਾਨੂੰ ਹੈਲਪ ਜਿਹੜੀ ਹੈ ਉਹ ਸਟਾਰਟਿੰਗ ਵਿੱਚ ਰਾਊਂਡ ਗਲਾਸ ਫਾਊਂਡੇਸ਼ਨ ਨੇ ਕੀਤੀ। ਉਸ ਤੋਂ ਬਾਅਦ ਜਿਹੜਾ ਲਰਨ ਲੈਬ ਆ ਉਹ ਸਾਡੇ ਪਿੰਡ ਵਿੱਚ ਰਾਊਂਡ ਗਲਾਸ ਫਾਊਂਡੇਸ਼ਨ ਵੱਲੋਂ ਹੀ ਸ਼ੁਰੂ ਕੀਤਾ ਗਿਆ, ਔਰ ਸਾਡੇ ਹੀ ਪਿੰਡ ਦੀ ਜਿਹੜੀ ਇੱਕ ਬੇਟੀ ਆ ਉਸ ਨੂੰ ਟੀਚ ਕਰਨ ਵਾਸਤੇ ਉਹਨਾਂ ਨੂੰ ਰੱਖਿਆ ਗਿਆ ਜੀ। ਔਰ ਉਹਦੇ 'ਚ ਹੁੰਦਾ ਕੀ ਹੈ ਕਿ ਜਿਹੜੇ ਛੋਟੇ ਬੱਚੇ ਹੁੰਦੇ ਨੇ, ਜਿਨ੍ਹਾਂ ਨੂੰ ਜਿਹੜੇ ਸੌਰੀ ਗੌਰਮੈਂਟ ਸਕੂਲ ਦੇ ਬੱਚੇ ਜਿਹੜੇ ਹੁੰਦੇ ਨੇ ਛੋਟੇ, ਉਹਨਾਂ ਨੂੰ ਇਹ ਟੈਕਨੋਲੋਜੀ ਇੰਨੀ ਜ਼ਿਆਦਾ ਨਹੀਂ ਹੁੰਦੀ ਜਿੰਨੀ ਕਿ ਪ੍ਰਾਈਵੇਟ ਸਕੂਲ ਵਾਲਿਆਂ ਨੂੰ ਸਹੂਲਤਾਂ ਮਿਲਦੀਆਂ ਹੈ। ਔਰ ਉਹਦੇ 'ਚ ਕੋਸ਼ਿਸ਼ ਉਹਨੇ ਲਰਨ ਲੈਬ 'ਚ ਇਹ ਕੀਤੀ ਜਾਂਦੀ ਹੈ ਕਿ ਉਹਨਾਂ ਬੱਚਿਆਂ ਨੂੰ ਕਿੱਦਾਂ ਲੈਪਟਾਪ 'ਤੇ ਵਰਕ ਕਰਨਾ ਆ, ਕਿੱਦਾਂ ਟੈਕਨੀਕਸ ਅੱਜ ਕੱਲ੍ਹ ਦੀਆਂ ਯੂਜ਼ ਕਰਨੀਆਂ, ਉਹ ਸਾਰਾ ਕੁਝ ਸਿਖਾਇਆ ਜਾਂਦਾ ਹੈ।
ਤੇ ਇਹ ਮੈਂ ਪਣ ਚੱਕੀਆਂ ਵੇਖ ਰਿਹਾ ਸੀ, ਜਿਹੜੇ ਇਹ ਪਣ ਚੱਕੀਆਂ ਕੀ ਕੰਮ ਕਰਦੀਆਂ ਨੇ ਤੇ ਇਹ ਮੇਰੇ ਖਿਆਲ 'ਚ ਕੁਦਰਤੀ ਨੇ?
ਇਹ ਜੀ ਜਿਹੜੀ ਫਰੈਡਨਬਰਗ ਕੰਪਨੀ ਹੈ, ਸਿਗਮਾ ਕੰਪਨੀ ਹੈ ਬਾਸਮੇ ਤੋਂ, ਇਹ ਛੱਪੜ ਜਿਹੜਾ ਪੌਂਡ ਤੁਸੀਂ ਦੇਖ ਰਹੇ ਹੋ ਇਹ ਉਹਨਾਂ ਵੱਲੋਂ ਹੀ CSR ਵਿੱਚ ਕੰਮ ਕਰਾਇਆ ਗਿਆ ਸੀਗਾ। ਔਰ ਅਸੀਂ ਉਹਨਾਂ ਬਹੁਤ ਜ਼ਿਆਦਾ ਥੈਂਕਫੁਲ ਹਾਂ ਕਿਉਂਕਿ ਜਿਹੜੀ ਸਾਡੇ ਪਿੰਡ ਦੀ ਜਿਹੜੀ ਤਰੱਕੀ ਹੈ ਨਾ ਉਹ ਸਟਾਰਟਿੰਗ ਉਹਨਾਂ ਤੋਂ ਹੀ ਹੋਈ ਸੀ। ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਔਰ ਇਹ ਜਿਹੜੇ ਲੱਗੇ ਹੋਏ ਨੇ ਜੀ, ਤੁਸੀਂ ਇਹ ਵੈਨ ਦੇਖ ਸਕਦੇ ਹੋ, ਇਹ ਆਕਸੀਜਨ ਜਨਰੇਟ ਕਰਦੇ ਆ ਪਾਣੀ ਵਿੱਚ। ਔਰ ਇਹ ਕੈਨੇਡਾ ਤੋਂ, I think Canada ਜਾਂ ਜਰਮਨੀ ਤੋਂ ਸ਼ਾਇਦ ਇਹ ਮੰਗਾਏ ਗਏ ਹੈ, ਕਿਉਂਕਿ ਜਿੱਦਾਂ ਜਿੱਦਾਂ ਇਹ ਮਤਲਬ ਮੂਵ ਕਰਦੇ ਆ ਜੀ, ਇਹ ਮੂਵ ਕਰਦੇ ਆ ਤਾਂ ਉਹ ਪਾਣੀ ਵਿੱਚ ਆਕਸੀਜਨ ਜਨਰੇਟ ਹੁੰਦਾ ਹੈ, ਜਿਹਦੇ ਨਾਲ ਅਗਰ ਅਸੀਂ ਮੱਛੀ ਪਾਲਣ ਕਰ ਸਕੀਏ ਜਾਂ ਕੋਈ ਹੋਰ ਕੰਮ ਕਰ ਸਕੀਏ, ਉਹਦੇ ਨਾਲ ਸਾਨੂੰ ਹੈਲਪ ਮਿਲਦੀ ਹੈ।
ਇਹ ਖੁਦ ਬ ਖੁਦ ਸਾਫ਼ ਕਰਦੇ ਰਹਿੰਦਾ ਫਿਲਟਰ ਜੀ। ਤਾਂ ਪਿੰਡ ਦੇ ਜਿਹੜੇ ਪਤਵੰਤੇ ਸੱਜਣ ਨੇ ਉਹ ਵੀ ਇੱਥੇ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ ਤੇ ਉਹਨਾਂ ਦੇ ਕੋਲੋਂ ਵੀ ਜਾਣਨ ਦੀ ਕੋਸ਼ਿਸ਼ ਕਰਾਂਗੇ ਜੀ। ਤੇ ਪਿੰਡ ਦਾ ਕਿਵੇਂ ਵਿਕਾਸ, ਪਹਿਲਾਂ ਕਦੇ ਸੋਚਿਆ ਸੀ ਵੀ ਇਦਾਂ ਦਾ ਜਿਹੜਾ ਪਿੰਡ ਬਣ ਜੂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਬਚਨ ਸਿੰਘ, ਪਿੰਡ ਮੋਹੀ ਕਲਾਂ। ਅਤੇ ਇਹ ਮੈਂ ਤਾਂ ਅਸੀਂ ਬਹੁਤ ਦੇਰ ਤੋਂ ਦੇਖਦੇ ਆ ਰਹੇ ਹਾਂ, ਤਕਰੀਬਨ 60 ਸਾਲ ਹੋ ਗਏ ਆ, ਪਹਿਲਾਂ ਵੀ ਸਰਪੰਚ ਬਣਦੇ ਆਏ ਆ। ਜੋ ਇਹਨਾਂ ਨੇ 5 ਸਾਲ ਦੇ ਵਿੱਚ ਕੰਮ ਕੀਤਾ ਨਾ, ਜਾਂ ਅਸੀਂ ਦੇਖ ਰਹੇ ਹਾਂ, ਤੁਸੀਂ ਆਪੇ ਹੁਣ ਜਾ ਕੇ ਚਾਰੇ ਪਾਸੇ ਘੁੰਮੋਗੇ ਤੁਹਾਨੂੰ ਪਤਾ ਲੱਗ ਜੂਗਾ ਕਿੰਨਾ ਕੰਮ ਕੀਤਾ। ਬਹੁਤ ਸ਼ਾਨਦਾਰ ਕੰਮ ਕੀਤਾ ਹੋਇਆ ਪਿੰਡ ਦਾ। ਠੀਕ ਹੈ ਜੀ, ਹਰ ਇੱਕ ਪਾਸੇ ਹੀ ਕੰਮ ਬਹੁਤ ਸ਼ਾਨਦਾਰ ਹੈ ਜੀ।
ਤੇ ਹੋਰ ਘੁੰਮਣ ਫਿਰਨ ਦੀ ਫਿਰ ਸੁਵਿਧਾ ਬਜ਼ੁਰਗਾਂ ਨੂੰ, ਬੱਚਿਆਂ ਨੂੰ
ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਜੀ। ਬਾਹਰਲੇ ਇੱਥੇ ਸਾਡੇ ਪਿੰਡ ਦੇ ਤਾਂ ਆਉਂਦੇ ਆਉਂਦੇ ਜੀ, ਬਾਹਰ ਦੇ ਬੰਦੇ ਬਹੁਤ ਆਉਂਦੇ ਜੀ।
ਇੱਥੇ ਘੁੰਮਣ ਲਈ?
ਬਿਲਕੁਲ ਜੀ, ਸਵੇਰੇ ਕਈ ਪਿੰਡਾਂ ਦੇ ਜਿਹੜੇ ਨਾਲ ਨਾਲ ਤਿੰਨ ਚਾਰ ਪਿੰਡ ਨੇ ਇੱਥੇ, ਪਿੰਡਾਂ ਦੇ ਬੰਦੇ ਆਉਂਦੇ ਆ, ਇੱਥੇ ਘੁੰਮਦੇ ਵੀ ਹੈ। ਅਤੇ ਜਿਹੜੀ ਜਿੰਮ, ਇਹ ਜਿੰਮ ਵਾਲਾ ਸਮਾਨ ਲਾਇਆ, ਇਹਨਾਂ 'ਤੇ ਆ ਕੇ ਪ੍ਰੈਕਟਿਸ ਵੀ ਕਰਦੇ ਆ। ਬਜ਼ੁਰਗ ਮਾਤਾ ਵੀ ਆ ਕੇ ਬੈਠਦੀਆਂ, ਹੋਰ ਬੱਚੇ ਵੀ ਆ ਕੇ ਬੈਠਦੇ ਆ। ਬਹੁਤ ਵਧੀਆ ਕੰਮ ਹੈ ਜੀ ਵੈਸੇ।
ਤਾਂ ਕੀ ਲੱਗਦਾ ਜੀ, ਪਿੰਡਾਂ ਦਾ ਜਿਹੜਾ ਵਿਕਾਸ ਆ ਉਹ ਕਿਸ ਤਰ੍ਹਾਂ ਸੰਭਵ ਹੈਗਾ?
ਬਹੁਤ ਵਧੀਆ ਹੋਇਆ ਜੀ ਸਾਡਾ। ਅਸੀਂ ਤਾਂ 70 ਸਾਲ ਦੀ ਉਮਰ ਹੋ ਗਈ, ਸਭ ਤੋਂ ਜ਼ਿਆਦਾ ਅਸੀਂ ਜਦ ਦੇਖਿਆ ਇਹ ਜਿੰਨਾ ਇਸ ਪੰਚਾਇਤ ਨੇ ਕੰਮ ਕੀਤਾ, ਹੋਰ ਕਿਸੇ ਨੇ ਨਹੀਂ ਕੀਤਾ। ਸਾਨੂੰ ਹਰ ਇੱਕ ਚੀਜ਼ ਦੀ ਹੈ, ਜਿਹੜਾ ਸਾਡਾ ਸਭ ਤੋਂ ਮੇਨ ਹੈ ਨਾ, ਜਿੱਥੇ ਅਸੀਂ ਜਾਣਾ, ਉਹ ਮੁਰਦ ਘਾਟ ਜਿੱਥੇ ਆਪਣਾ ਹੁੰਦਾ ਸ਼ਮਸ਼ਾਨ ਘਾਟ, ਉੱਥੇ ਮਤਲਬ ਉਹ ਦੇਖ ਕੇ ਤੁਸੀਂ ਦੰਗ ਰਹਿ ਜਾਓਗੇ। ਇੱਕ ਮਤਲਬ ਐਸਾ ਬਣਿਆ ਹੋਇਆ ਨਾ ਵੀ ਮਤਲਬ ਸਾਰਾ ਪਾਰਕ ਵੀ, ਬੈਠਣੇ ਦੀ ਜਗ੍ਹਾ ਵੀ, ਸਾਰਾ ਕੁਝ ਬਹੁਤ ਚੰਗਾ ਕੰਮ ਕੀਤਾ। ਅਸੀਂ ਇਸ ਪੰਚਾਇਤ ਦੇ ਬਹੁਤ
ਤਾਂ ਇਤਿਹਾਸ ਬਾਰੇ ਅਸੀਂ ਦੇਖ ਰਹੇ ਸੀ, ਤੁਸੀਂ ਬਹੁਤ ਲਾਇਆ ਮਹਾਰਾਜਾ ਰਣਜੀਤ ਸਿੰਘ ਜੀ ਹੋਣਾ ਬਾਰੇ, ਬੰਦਾ ਸਿੰਘ ਬਹਾਦਰ ਜੀ ਹੋਣਾ ਬਾਰੇ, ਸਾਹਿਬਜ਼ਾਦਿਆਂ ਬਾਰੇ, ਤਾਂ ਦੀਵਾਨ ਟੋਡਰਮਲ ਜੀ ਹੋਣਾ ਬਾਰੇ, ਬਹੁਤ ਸਾਰਾ ਕੁਝ ਜਿਹੜਾ ਇਤਿਹਾਸਕ ਚੀਜ਼ਾਂ ਤੁਹਾਡੇ ਪਿੰਡ 'ਚ ਦੇਖਣ ਨੂੰ ਮਿਲਦੀਆਂ।
ਇਹ ਇਤਿਹਾਸ ਮਤਲਬ ਜਿਹੜੀ ਆਉਣ ਵਾਲੀ ਪੀੜ੍ਹੀ ਵਾਸਤੇ ਜੀ ਦੱਸਣ ਵਾਸਤੇ ਲਾਇਆ ਹੋਇਆ, ਕਿਉਂਕਿ ਜਿਹੜੀ ਪੁਰਾਣੀ ਪੀੜ੍ਹੀ ਹੈ ਉਸ ਨੇ ਤਾਂ ਇਹ ਚੀਜ਼ ਦੇਖੀ ਹੋਈ ਹੈ। ਜਿਹੜੇ ਅੱਜ ਬੱਚੇ ਹੈ, ਇਹਨਾਂ ਨੂੰ ਇਤਿਹਾਸ ਪੜ੍ਹਨ ਨਾਲ ਇਹਨਾਂ ਨੂੰ ਬਹੁਤ ਫਰਕ ਪੈਂਦਾ ਜੀ।
ਹਾਂ ਬਿਲਕੁਲ, ਜਦੋਂ ਪਿੰਡ ਦੀਆਂ ਕੰਧਾਂ ਤੇ ਸੱਥਾਂ ਦੇ ਉੱਤੇ ਇਤਿਹਾਸ ਲਿਖਿਆ ਹੋਊਗਾ।
ਬਿਲਕੁਲ, ਜੋ ਪੰਜਾਬੀ ਦਾ ਇਤਿਹਾਸ ਸਾਰੀ ਜਗ੍ਹਾ ਲਿਖਿਆ ਹੋਊਗਾ, ਪੰਜਾਬੀ ਦੇ ਵਿੱਚ, ਆਪਣੀ ਪੰਜਾਬੀ ਭਾਸ਼ਾ 'ਚ ਲਿਖਿਆ ਹੋਇਆ, ਉਹ ਬੱਚੇ ਪੜ੍ਹਨਗੇ ਤਾਂ ਉਹ ਮਤਲਬ ਉਹ ਦੇਖਣਗੇ ਵੀ ਸਾਡੇ ਮਤਲਬ ਰਾਜਿਆਂ ਮਹਾਰਾਜਿਆਂ ਨੇ, ਮਹਾਰਾਜਾ ਰਣਜੀਤ ਸਿੰਘ ਨੇ ਕੀ ਕੀਤਾ, ਮਾਤਾ ਗੁਜਰ ਕੌਰ ਨੇ ਨਾਲ ਕੀ ਹੋਇਆ, ਠੀਕ ਹੈ ਜੀ, ਮਹਾਰਾਣੀ ਜਿੰਦਾ ਨਾਲ ਕੀ ਹੋਇਆ, ਜੋ ਜੋ ਉਹਨਾਂ ਨਾਲ ਬੀਤੀ ਹੈ, ਜਦੋਂ ਦਾ ਉਹਨਾਂ ਦਾ ਜਨਮ ਹੈ, ਜਦੋਂ ਦਾ ਉਹਨਾਂ ਦਾ ਲਾਸਟ ਹੈ, ਉਹ ਸਾਰਾ ਕੁਛ ਇਹ ਲਿਖਿਆ ਹੋਇਆ ਇਸ ਪਾਰਕ ਦੇ ਵਿੱਚ ਜੀ।
ਤਾਂ ਪਿੰਡ ਮੋਹੀ ਕਲਾਂ ਦੇ ਜਿਹੜੇ ਪੰਚਾਇਤ ਸੀ, ਇੱਥੋਂ ਦੇ ਲੋਕ ਸੀ ਤੇ ਸਰਪੰਚ ਸੀ ਰਣਵੀਰ ਕੌਰ, ਉਹਨਾਂ ਦੇ ਨਾਲ ਤੁਹਾਡੀ ਅਸੀਂ ਮੁਲਾਕਾਤ ਕਰਾਈ ਹੈ। ਇੱਕ ਔਰਤ ਦੇ ਵੱਲੋਂ ਜਿਹੜਾ ਮਹਿਲਾ ਸਰਪੰਚ ਦੇ ਵੱਲੋਂ ਪਿੰਡ ਦਾ ਜੋ ਕੰਮ ਕਰਾਇਆ ਗਿਆ ਉਹ ਜਿਹੜਾ ਉਹ ਬੋਲਦਾ ਹੈ। ਵਾਕਿਆ 'ਚ ਜਿਵੇਂ ਭਗਵੰਤ ਮਾਨ ਹੋਣੀ ਕਹਿੰਦੇ ਨੇ ਕਿ ਸਾਡਾ ਕੰਮ ਬੋਲਦਾ, ਉਵੇਂ ਹੀ ਰਣਵੀਰ ਕੌਰ ਹੋਣਾ ਦਾ ਇਹ ਕੰਮ ਬੋਲਦਾ। ਪਿੰਡ ਦੇ ਵਿੱਚ ਜਿਹੜੇ ਆ ਤਿੰਨ ਛੱਪੜ ਜਿਹੜੇ ਉਹ ਪੱਕੇ ਕਰਾਏ ਨੇ, ਦੋ ਪਾਰਕਾਂ ਜਿਹੜੀਆਂ ਨਾਲ ਬਣਾਈਆਂ, ਓਪਨ ਜਿੰਮ ਨੇ, ਤੇ ਪਿੰਡ ਦੇ ਵਿੱਚ ਜ਼ਿਆਦਾਤਰ ਤੁਸੀਂ ਕੰਧਾਂ ਦੇ ਉੱਤੇ ਲਿਖਿਆ ਇਤਿਹਾਸ ਜਿਹੜਾ ਉਹ ਪੜ੍ਹੋਗੇ ਪੰਜਾਬ ਦਾ, ਪੰਜਾਬ ਦੀ ਬੋਲੀ ਦੇ ਵਿੱਚ ਜਿਹੜਾ ਇਤਿਹਾਸ ਲਿਖਿਆ ਗਿਆ। ਕੈਮਰਾਮੈਨ ਅਜੇ ਦੇ ਨਾਲ ਕੁਲਵਿੰਦਰ ਸਿੰਘ ਛਲੇੜੀ, ਪਿੰਡ ਮੋਹੀ, ਪਟਿਆਲਾ।